ਆ ਐਂਬੂਲੈਂਸਾਂ ਵੇਖੋ ਤੁਸੀਂ ਖੜੀਆਂ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਸੱਤ ਐਂਬੂਲੈਂਸਾਂ ਇੱਥੇ ਖੜ ਗਈਆਂ ਨੇ ਔਰ ਪੁਲਿਸ ਫੋਰਸ ਵੀ ਤੁਹਾਨੂੰ ਦੱਸਦੇ ਆ, ਉਹ ਵੀ ਪਹੁੰਚ ਗਈ ਆ। ਔਰ ਪਿੰਡ ਦੇ ਬਿਲਕੁਲ ਫਰੰਟ ਦੇ ਉੱਤੇ ਆ ਤਸਵੀਰਾਂ, ਅਫਸਰਾਂ ਦੀਆਂ ਗੱਡੀਆਂ ਵੀ ਖੜੀਆਂ ਨੇ ਔਰ ਲਗਾਤਾਰ ਪੁਲਿਸ ਵੱਲੋਂ ਇੱਥੇ ਇਕੱਠਾ ਹੋਇਆ ਜਾ ਰਿਹਾ। ਔਰ ਦੱਸ ਦਈਏ ਕਿ ਅਸੀਂ ਗੁਰਦਾਸਪੁਰ ਦੇ ਤਿੱਬੜ ਥਾਣੇ ਦੇ ਸਾਹਮਣੇ ਦੀਆਂ ਤਸਵੀਰਾਂ ਦੱਸ ਰਹੇ ਹਾਂ। ਔਰ ਇੱਥੇ ਮਾਮਲਾ ਕੀ ਆ ਕਿ ਕਿਸਾਨਾਂ ਦੇ ਵੱਲੋਂ ਜੋ ਆਪਣਾ ਰੋਸ ਹੈ ਉਹ ਜਤਾਇਆ ਜਾ ਰਿਹਾ ਕਿ ਸਾਡੀਆਂ ਜੇ ਜ਼ਮੀਨਾਂ ਅਕਵਾਇਰ ਕਰੀਆਂ ਨੇ ਤਾਂ ਸਾਡੀਆਂ ਪੇਮੈਂਟਾਂ ਨਹੀਂ ਪਈਆਂ ਔਰ ਸਰਕਾਰ ਕਹਿੰਦੀ ਆ ਕਿ ਇਸ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾਵੇਗਾ ਔਰ ਕਿਸਾਨ ਕਹਿੰਦੇ ਆ ਕਿ ਪਹਿਲੇ ਸਾਡੀਆਂ ਪੇਮੈਂਟਾਂ ਪਾਈਆਂ ਜਾਣ। ਔਰ ਇਸ ਮਸਲੇ ਵਿੱਚ ਅੱਜ ਫੇਰ ਜ਼ਮੀਨ ਅਕਵਾਇਰ ਕਰਨਾ, ਜੋ ਜੰਮੂ ਕਟਰਾ ਐਕਸਪ੍ਰੈਸ ਵੇ ਜੋ ਗੁਰਦਾਸਪੁਰ ਤੇ ਕੋਲ ਦੀ ਲੰਘਦਾ ਹੋਇਆ ਇਹ ਹਾਈਵੇ ਨਾਲ ਜੁੜਨਾ। ਔਰ ਦੱਸ ਦਈਏ ਕਿ ਇੱਥੇ ਜ਼ਮੀਨਾਂ ਕਿਸਾਨਾਂ ਦੀਆਂ ਬਹੁਤ ਜ਼ਿਆਦਾ ਵਿੱਚ ਆਈਆਂ, ਜਿਸ ਕਰਕੇ ਬਹੁਤ ਸਾਰੇ ਕਿਸਾਨਾਂ ਨੂੰ ਅਜੇ ਵੀ ਅੱਧੀਆਂ ਪੇਮੈਂਟਾਂ ਜਿਹੜੀਆਂ ਉਹ ਨਹੀਂ ਆਈਆਂ, ਲੇਕਿਨ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਲਗਭਗ ਦੋ ਤਿੰਨ ਸਾਲ ਤੋਂ ਇਹ ਮਸਲਾ ਜਿਹੜਾ ਚੱਲਦਾ ਆ ਰਿਹਾ, ਲਗਾਤਾਰ ਇਹ ਜੰਗ ਲੜੀ ਜਾ ਰਹੀ ਆ ਕਿ ਸਾਡੇ ਪਹਿਲਾਂ ਪੈਸੇ ਦਿੱਤੇ ਜਾਣ ਔਰ ਕਿਸਾਨਾਂ ਦੇ ਨਾਲ ਧੱਕਾ ਜਿਹੜਾ ਉਹ ਕਹਿੰਦੇ ਆ ਜੀ ਹੋ ਰਿਹਾ। ਕਿਸਾਨਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਪੈਸੇ ਦਿੱਤੇ ਜਾਣ ਔਰ ਸਰਕਾਰ ਕਹਿੰਦੀ ਆ ਕਿ ਅਸੀਂ ਅਕਵਾਇਰ ਕਰਨਾ, ਸਾਡਾ ਕੰਮ ਲੇਟ ਹੋ ਗਿਆ। ਆ ਤਸਵੀਰਾਂ ਵੇਖ ਰਹੇ ਹੋ ਤੁਸੀਂ ਤਿੱਬੜ ਥਾਣੇ ਦੀਆਂ ਔਰ ਪੁਲਿਸ ਫੋਰਸ ਭਾਰੀ ਗਿਣਤੀ ਵਿੱਚ ਪਹੁੰਚੀ ਆ ਔਰ ਵੇਖਦੇ ਆ ਅੱਗੇ ਮਾਮਲਾ ਕੀ ਨਿਕਲਦਾ, ਅੱਜ ਅਕਵਾਇਰ ਕਰਦੇ ਆ ਜਾਂ ਨਹੀਂ ਕਰਦੇ। ਅਫਸਰ ਵੀ ਪਹੁੰਚੇ ਨੇ, ਏਡੀਸੀ ਸਾਹਿਬ ਵੀ ਪਹੁੰਚੇ ਨੇ ਔਰ ਅੱਜ ਇੱਥੇ ਦੱਸ ਦਈਏ ਕਿ ਮਾਮਲਾ ਜਿਹੜਾ ਵਾ ਇਸ ਵੇਲੇ ਇੱਥੋਂ ਦਾ ਔਰ ਇਸ ਵੇਲੇ ਤਿੱਬੜ ਅਸੀਂ ਥਾਣੇ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਨੇ ਔਰ ਅਗਲੀ ਪੈਰਵਾਈ ਦੀਆਂ, ਅਗਲੀ ਕਾਰਵਾਈ ਕੀ ਹੁੰਦੀ ਆ, ਅਕਵਾਇਰ ਕਰਦੇ ਆ ਜਾਂ ਨਹੀਂ ਕਰਦੇ, ਤਾਂ ਤੁਹਾਨੂੰ ਉਹ ਵੀ ਪੱਖ ਵਿਖਾਵਾਂਗੇ, ਵੱਖ-ਵੱਖ ਅਪਡੇਟਾਂ 'ਚ ਦਿੰਦੇ ਰਵਾਂਗੇ। ਫਿਲਹਾਲ ਇਹ ਵੀਡੀਓ ਨੂੰ ਕਮੈਂਟ ਕਰੋ ਅਤੇ ਸ਼ੇਅਰ ਕਰ ਦਿਓ। ਧੰਨਵਾਦ।